ਮਸਲਾ ਸਰ ਜੀ ਪਹਿਲਾਂ ਵੀ ਸਾਨੂੰ ਇਹਨਾਂ ਨੇ ਸਵਾ ਸਾਲ ਵੇਟਿੰਗ 'ਚ ਪਾਇਆ ਸਵਾ ਸਾਲ ਅਸੀਂ ਘਰੇ ਰਹੇ ਹੁਣ ਸਾਨੂੰ 2 ਮਹੀਨੇ ਇਹਨਾਂ ਨੇ ਬੁਲਾ ਕੇ ਡਿਊਟੀ ਕਰਾ ਕੇ ਮੈਂ 16 ਦਾ ਭਰਤੀ ਆ ਜੀ 8 ਸਾਲ ਮੈਨੂੰ ਭਰਤੀ ਹੋਏ ਨੂੰ ਹੋ ਗਏ ਸਵਾ ਸਾਲ ਇਹਨਾਂ ਨੇ ਪਹਿਲਾਂ ਮੈਨੂੰ ਵੇਟਿੰਗ 'ਚ ਪਾ ਕੇ ਘਰੇ ਰੱਖਿਆ ਫੇਰ ਸਾਨੂੰ ਹੁਣ 2 ਮਹੀਨੇ ਬੁਲਾ ਕੇ ਹੁਣ ਫੇਰ ਵੇਟਿੰਗ ਦੇ ਵਿੱਚ ਪਾਇਆ ਇਹ ਸਰਕਾਰ ਦੀਆਂ ਨਕਾਮੀਆਂ ਨੇ ਜਾਂ ਵਿਭਾਗਾਂ ਦੀਆਂ ਨਕਾਮੀਆਂ ਨੇ ਜਿਹੜਾ ਬੱਸਾਂ ਨਹੀਂ ਹੈਗੀ ਇਹਨਾਂ ਕੋਲੇ ਅਸੀਂ ਡਿਊਟੀ ਕਰਨ ਨੂੰ ਤਿਆਰ ਆਂ ਸਾਡੇ ਜਵਾਖਪਾਲ ਨੇ ਬਹੁਤ ਔਖੇ ਨੇ ਟਾਈਮ ਬਹੁਤ ਮੰਗਾਈ ਦਾ ਜਵਾਨ ਆ ਰਿਹਾ ਜੀ ਸਾਨੂੰ ਬਹੁਤ ਬੜੀ ਮੁਸ਼ਕਲ ਹੈ ਜੀ ਘਰੇ ਬਹਿ ਗਏ ਤਾਂ ਸਾਡੇ ਪਰਿਵਾਰ ਬੱਚੇ ਵੀ ਪੜਾਉਣੇ ਨੇ ਜੀ ਮੇਰੇ ਮਾਪਿਓ ਨੇ ਮੇਰੇ ਡੈਡੀ ਪਹਿਲਾਂ ਹਾਰਟ ਦੇ ਮਰੀਜ਼ ਨੇ ਜੀ ਉਹਨਾਂ ਦੀ ਬਾਈਪਾਸ ਸਰਜਰੀ ਹੋਈ ਹੈ ਤੇ ਕੋਈ ਸਾਡੇ ਕੋਲੇ ਬਹੁਤ ਐਡੀ ਪ੍ਰੋਫਿਟੀ ਨਹੀਂ ਹੈਗੀ ਵੀ ਅਸੀਂ ਉਹਦੇ ਨਾਲ ਗੁਜ਼ਾਰਾ ਕਰ ਸਕੀਏ ਸਾਡਾ ਇਹੀ ਗੁਜ਼ਾਰਾ ਹੈ ਜੀ ਤੇ ਇਹ ਇਹ ਤੋਂ ਵੀ ਸਾਨੂੰ ਇਹਨਾਂ ਨੇ ਸਾਨੂੰ ਅਣ ਦੇਖਿਆ ਕੀਤਾ ਜਾਂਦਾ ਸਾਨੂੰ ਇਹ ਇਸ ਕੰਮ ਤੋਂ ਵੀ ਨਕਾਰਾ ਕਰਕੇ ਤੇ ਘਰੇ ਭੇਜਿਆ ਜਾਂਦਾ ਤੇ ਬਲਕੇ ਹੈਗੀ ਮੈਕਮੇਂ ਦੀ ਇਹ ਚ ਨਕਾਮੀ ਹੈ ਜਿਹੜਾ ਕੋਲੇ ਬਸਾਂ ਨਹੀਂ ਹੈਗੀਆਂ ਸਾਡਾ ਕੀ ਕਸੂਰ ਹੈ ਜੀ ਅਸੀਂ ਤਾਂ ਸਾਰੇ ਦੋਨੇ ਜਾਣੇ ਮੈਂ ਤੇ ਕਰਮਚਾਰੀ ਕਨੈਕਟਰ ਉਹ ਵੀ ਬੇਟਿੰਗ ਚ ਪਾਇਆ ਇਹਨਾਂ ਨੇ ਉਹਨੂੰ 20 ਸਾਲ ਹੋ ਗਏ ਭਰਤੀ ਹੋਏ ਨੂੰ ਜੀ ਉਹਦੇ ਨਾਲ ਵੀ ਇਹੀ ਹਾਲਾਤ ਹੋ ਰਹੇ ਨੇ ਜੋ ਮੇਰੇ ਨਾਲ ਨੇ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ 2025 ਦੇ ਵਿੱਚ 15-20 ਬਸਾਂ ਹੋਰ ਅਕੰਡ ਮੋਰਿਆਂ ਨੇ ਸਾਡੇ 40 45 ਬੰਦੇ ਹੋ ਰਹੇ ਉਹਦੇ ਵਿੱਚ ਪਾ ਰਹੇ ਨੇ ਬੇਟਿੰਗ ਦੇ ਵਿੱਚ ਸਾਡਾ ਕੀ ਕਸੂਰ ਹੈ ਸਾਥੋਂ ਡਿਊਟੀਆਂ ਕਰਵਾ ਕੇ ਇਹਨਾਂ ਨੇ 8-8 ਸਾਲ ਤੇ ਸਾਨੂੰ ਅੱਜ ਇਹ ਘਰੇ ਭੇਜ ਰਹੇ ਨੇ ਬੇਟਿੰਗ ਚ ਪਾ ਰਹੇ ਨੇ ਅਸੀਂ ਤਾਂ ਇਹਦੇ ਨਾਲ ਉਹ ਮਰੀਜ਼ ਚੰਗੇ ਆ ਜੀ ਤੇ ਦੱਸ ਸਾਡੇ ਹੱਥ ਖੜੇ ਨੇ ਅਸੀਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਹੀ ਬੇਨਤੀ ਕਰਦੇ ਆਂ ਵੀ ਸਾਨੂੰ ਜਾਂ ਤਾਂ ਕੰਮ ਤੇ ਡਿਊਟੀ ਤੇ ਪਾਇਆ ਜਾਵੇ ਨਹੀਂ ਅਸੀਂ ਤਾਂ ਅੱਜ ਅੱਗ ਲਾ ਕੇ ਮੱਚਾਂਗੇ ਯੂਰੇ ਸਾਨੂੰ ਕੁਝ ਕਰਨਾ ਪਵੇ ਜੇ ਚਾਹੇ ਮਰਨਾ ਪਵੇ ਤੇ ਇਹਦੇ ਨਾਲ ਤਾਂ ਸਾਨੂੰ ਮਰ ਰਹੀ ਚੰਗੇ ਆਗੇ ਅਸੀਂ ਜਦੋਂ ਭੁੱਖ ਮਰੀ ਨਾਲੋਂ ਤਾਂ ਹੀ ਉਹ ਕਰਨੀ ਥੋੜੀ ਬੇਟੀ ਦੀ ਬਾਤ ਹੈ